ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਬੜੀ ਹੀ ਮੰਦਭਾਗੀ ਘਟਨਾ ਸਾਹਮਣੇ ਆਈ, ਜਿਸ ਦੇ ਵਿੱਚ ਕਿ ਇੱਕ ਨੌਜਵਾਨ ਦੀ ਮੌਤ ਹੋ ਗਈ ਅਤੇ ਦੂਸਰਾ ਅੱਜ ਜ਼ਿੰਦਗੀ ਦੀ ਲੜਾਈ ਲੜ ਰਿਹਾ ਹੈ। ਇੱਥੇ ਦੱਸਣਯੋਗ ਹੈ ਕਿ ਪਿਛਲੇ ਦਿਨੀਂ ਹਰਦੋਸ਼ਨੀਆ ਰੋਡ ਤੇ ਇੱਕ ਪ੍ਰਾਈਵੇਟ ਬੰਦੇ ਵੱਲੋਂ ਮੇਲਾ ਲਗਾਇਆ ਗਿਆ, ਜਿਸ ਨੇ ਕਿ ਦੁਬਈ ਸ਼ੇਪ ਦੇ ਵਿੱਚ ਵੱਖ-ਵੱਖ ਟਾਵਰ ਬਣਾਏ, ਪਰ ਇਹਨਾਂ ਟਾਵਰਾਂ ਦੀ ਮੇਅਰਮੈਂਟ ਨਹੀਂ ਕੀਤੀ ਗਈ। ਅੱਜ ਤੇਜ਼ ਹਨੇਰੀ ਨਾਲ ਇੱਕ ਵਿਅਕਤੀ ਦੀ ਮੌਤ ਹੋ ਗਈ। ਦੂਜੇ ਪਾਸੇ ਲੋਕਾਂ ਦਾ ਕਹਿਣਾ ਹੈ ਕਿ ਇਹ ਟਾਵਰ ਸਿਰਫ ਦਿਖਾਵੇ ਵਾਸਤੇ ਹਨ ਅਤੇ ਬਹੁਤ ਹੀ ਘਟੀਆ ਮਟੀਰੀਅਲ ਨਾਲ ਬਣੇ ਹਨ, ਜਿਸ ਦੇ ਨਾਲ ਇਹ ਹਾਦਸਾ ਵਾਪਰਿਆ। ਸੋ ਦੇਖਣਾ ਹੋਏਗਾ ਕਿ ਪ੍ਰਸ਼ਾਸਨ ਇਹਨਾਂ ਵਿਅਕਤੀਆਂ ਅਤੇ ਅਪਰੂਵਲ ਦੇਣ ਵਾਲੇ ਤੇ ਕੀ ਕਾਰਵਾਈ ਕਰਦੇ ਹਨ। ਦੇਖਦੇ ਰਹੋ Maska chaska Times ਗੁਰਦਾਸਪੁਰ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਜਤਿੰਦਰ ਸਿੰਘ ਔਲਖ। ਅੱਜ ਅਸੀਂ ਗੁਰਦਾਸਪੁਰ 'ਚ ਇੱਕ ਬੜੀ ਮੰਦਭਾਗੀ ਖਬਰ ਜਿਹੜੀ ਉਹ ਤੁਹਾਨੂੰ ਦੱਸਣ ਜਾ ਰਹੇ ਹਾਂ ਕਿ ਇੱਕ ਘਟਨਾ ਹੋਈ ਹੈ। ਇੱਕ ਟਾਵਰ ਸਿਟੀ ਇੱਕ ਬਣਾਈ ਗਈ ਸੀ। ਇੱਥੋਂ ਦੇ ਇੱਕ ਲੋਕ ਨੇ ਜਿਹੜੇ ਇੱਕ ਹਰ ਸਾਲ ਕੋਈ ਨਾ ਕੋਈ ਇੱਥੇ ਫੰਕਸ਼ਨ ਅਰੇਂਜ ਕਰਦੇ ਨੇ, ਪਰ ਨਿਯਮਾਂ ਦੀਆਂ ਧੱਜੀਆਂ ਉਡਾ ਕੇ ਉਹ ਹਮੇਸ਼ਾ ਕੰਮ ਕਰਦੇ ਨੇ, ਪਰ ਕਦੇ ਵੀ ਕੋਈ ਇਸ ਤਰ੍ਹਾਂ ਦਾ ਇਨਸੀਡੈਂਟ ਨਹੀਂ ਹੋਇਆ ਤੇ ਜਿਹੜਾ ਲੋਕਾਂ ਨੇ ਇਸ ਚੀਜ਼ ਵੱਲ ਧਿਆਨ ਆਇਆ ਹੋਏ। ਪਰ ਜੇ ਦੇਖਿਆ ਜਾਏ ਤੇ ਤੁਸੀਂ ਦੇਖੋਗੇ ਕਿ ਜਿਹੜਾ ਟਾਵਰ ਇਹਨਾਂ ਨੇ ਕੋਈ ਟਾਵਰ ਬਣਾਇਆ ਸੀ, ਜਿਹੜਾ ਕਿ ਇੱਕ ਵਿਅਕਤੀ ਦੇ ਉੱਪਰ ਡਿੱਗ ਗਿਆ, ਜਿਹਦੀ ਮੌਕੇ ਤੇ ਹੀ ਮੌਤ ਹੋ ਗਈ ਹੈ ਤੇ ਇੱਕ ਜਿਹੜਾ ਬਹੁਤ ਗੰਭੀਰ ਜ਼ਖਮੀ ਹੋਇਆ। ਇੱਥੇ ਦੱਸਣ ਦੀ ਜਿਹੜਾ ਮੇਨ ਕਾਰਨ ਸੀ ਕਿ ਹਾਦਸਾ ਜਿਹੜਾ ਬੜਾ ਭਿਆਨਕ ਸੀ, ਪਰ ਦੂਜੇ ਪਾਸੇ ਜੇ ਦੇਖਿਆ ਜਾਏ ਤੇ ਇੱਥੇ ਨਾ ਤੇ ਇੱਥੇ ਕੋਈ ਫਸਟ ਏਡ ਕਿੱਟ ਦੀ ਕੋਈ ਵਿਵਸਥਾ, ਨਾ ਕੋਈ ਐਂਬੂਲੈਂਸ ਸੀ ਤੇ ਨਾ ਹੀ ਕੋਈ ਫਾਇਰ ਐਂਡ ਸੇਫਟੀ ਦੇ ਕੋਈ ਪ੍ਰਬੰਧ ਇੱਥੇ ਨਜ਼ਰ ਆਉਂਦੇ ਨੇ। ਆਮ ਤੌਰ ਤੇ ਦੇਖਿਆ ਜਾਂਦਾ ਕਿ ਜਦੋਂ ਕੋਈ ਵੀ ਮੇਲਾ ਲੱਗਣਾ ਹੋਏ ਤੇ ਵੱਖ-ਵੱਖ ਵਿਭਾਗਾਂ ਤੋਂ ਅਪਰੂਵਲ ਲੈਣੀ ਪੈਂਦੀ ਹੈ, ਕਿਉਂਕਿ ਜੇ ਇੱਥੇ ਆਪਾਂ ਸੇਫਟੀ ਦੀ ਗੱਲ ਕਰੀਏ ਤੇ ਇਸ ਟਾਵਰ ਦਾ ਜਿਹੜਾ ਬੇਸ ਆ, ਇਹਦੀ ਸੇਫਟੀ ਜਿਹੜੀ ਉਹ ਜ਼ੀਰੋ ਆ, ਕਿਉਂਕਿ ਮੋਸਟਲੀ ਜੇ ਇਹਦੀ ਕੋਈ ਚੈਕਿੰਗ ਨਹੀਂ ਹੋਏਗੀ, ਅਥੈਂਟੀਕੇਟ ਕੁਝ ਨਹੀਂ ਹੋਏਗਾ ਤੇ ਇਹਦੇ ਨਾਲ ਹਾਦਸਾ ਜਿਹੜਾ ਹੋਣਾ ਬਕਾਇਦਾ ਲਾਜ਼ਮੀ ਸੀ। ਸੋ ਦੇਖਣਾ ਹੋਏਗਾ ਕਿ ਪ੍ਰਸ਼ਾਸਨ ਜਿਹੜਾ ਵਾ ਇਹੋ ਜਿਹੇ ਮੇਲਿਆਂ ਦੀ ਅਪਰੂਵਲ ਕਿਉਂ ਦਿੰਦਾ, ਕਿਉਂਕਿ ਦੂਸਰੇ ਪਾਸੇ ਦੇਖਿਆ ਜਾਏ ਤੇ ਇੱਕ ਜਿਹੜਾ ਪਾਰਕ ਸੀ, ਇਹਦੇ ਨਾਲ ਹੀ ਇੱਕ ਜਿਹੜਾ ਵਾ ਬਿਜਲੀ ਘਰ ਵੀ ਹੈ ਜਿਹੜਾ ਥੋੜਾ ਹਲਕੀ ਦੂਰ ਆ, ਤੇ ਜਿਹੜਾ ਇਹਦੇ 'ਚ ਕਾਫੀ ਜਿਹੜਾ ਨੁਕਸਾਨ ਹੋਣ ਦੀ ਹੋਰ ਵੀ ਸੰਭਾਵਨਾ। ਜਿਹੜਾ ਰੈਂਪ ਆ, ਜੇ ਅਸੀਂ ਰੈਂਪ ਦੀ ਗੱਲ ਕਰੀਏ ਤੇ ਬੇਸਿਕਲੀ ਇਹ ਜਿਹੜਾ ਰੈਂਪ ਆ, ਇਹ ਵੀ ਪੈਰਾਮੀਟਰ ਪੂਰੇ ਨਹੀਂ ਕਰਦਾ। ਸੋ ਇੱਥੇ ਵੱਖ-ਵੱਖ ਵਿਭਾਗਾਂ ਨੂੰ ਆਣ ਕੇ ਦੇਖਣਾ ਚਾਹੀਦਾ, ਕਿਉਂਕਿ ਆਮ ਮੋਸਟਲੀ ਅਸੀਂ ਕਹਿੰਦੇ ਆ ਕਿ ਐਨਓਸੀ ਜਿਹੜੀ ਚਾਹੀਦੀ ਆ, ਜਿਸ ਤਰ੍ਹਾਂ ਫਾਇਰ ਦੀ ਐਨਓਸੀ ਚਾਹੀਦੀ ਆ, ਮਤਲਬ ਪੀਡਬਲਯੂਡੀ ਦੀ ਐਨਓਸੀ ਚਾਹੀਦੀ ਆ। ਸੋ ਕੀ ਇਸ ਮੇਲੇ ਦੇ ਵਿੱਚ ਐਨਓਸੀ ਲਾਜ਼ਮੀਆ ਨਹੀਂ ਸੀ? ਇਹ ਸਾਰੀਆਂ ਚੀਜ਼ਾਂ ਨੂੰ ਦੇਖਣਾ ਹੋਏਗਾ ਕਿ ਮੇਲੇ ਦੀ ਅਪਰੂਵਲ ਕਿਸ ਨੇ ਦਿੱਤੀ, ਕਿਉਂਕਿ ਚੋਣ ਜਾਬਤਾ ਲੱਗਾ ਵਾ। ਚੋਣ ਜਾਬਤੇ ਦੇ ਦੌਰਾਨ ਹੀ ਜਿਹੜੀ ਇਹ ਅਪਰੂਵਲ ਹੈ, ਇਹ ਵੀ ਕਿਤੇ ਸਵਾਲੀਆ ਨਿਸ਼ਾਨ ਸਾਹਮਣੇ ਲਿਆਉਂਦੀ ਹੈ ਕਿ ਕਿਸ ਦੀ ਮਿਲੀ ਭੁਗਤ ਨਾਲ ਇਸ ਦੀ ਅਪਰੂਵਲ ਮਿਲੀ। ਤੇ ਜਿਹੜਾ ਇਹ ਹਾਦਸਾ ਹੋਇਆ, ਇਸ ਟਾਈਮ ਕੋਈ ਵੀ ਜਿਹੜਾ ਅਫਸਰ ਜਿਹੜਾ ਇੱਥੇ ਕੋਈ ਵੀ ਇਸ ਟਾਈਮ ਹਾਜ਼ਰ ਨਹੀਂ ਹੈ। ਇੱਕ ਵਿਅਕਤੀ ਦੀ ਜਿਹੜੀ ਜਾਨ ਚਲੀ ਗਈ ਜਿਹੜਾ ਮੇਲਾ ਵੇਖਣ ਆਇਆ ਸੀ। ਸੋ ਉਹਦੇ ਘਰ ਦੇ ਜਿਹੜੇ ਲੋਕ ਸੀ, ਉਹ ਇਹਦੇ ਤੇ ਡਿਪੈਂਡੈਂਟ ਸੀ ਤੇ ਅੱਜ ਦੀ ਡੇਟ 'ਚ ਉਹ ਧਾਵਾਂ ਮਾਰ ਕੇ ਰੋ ਰਹੇ ਨੇ। ਸੋ ਇਹ ਹਾਦਸਾ ਜਿਹੜਾ ਵਾ ਇਸ ਤਰ੍ਹਾਂ ਦਾ ਨਹੀਂ ਸੀ ਹੋਣਾ ਚਾਹੀਦਾ। ਦੇਖਦੇ ਰਹੋ Maska chaska Times ਗੁਰਦਾਸਪੁਰ।
ਪਾਰਕ ਦੇ ਵਿੱਚ ਨਾ ਕਰਾਫਟ ਮੇਲਾ ਲੱਗਾ ਜੀ। ਇੱਥੇ ਇੱਕ ਇਹਨਾਂ ਨੇ ਨਾ ਬਣਾਈਆਂ ਸੀਗੀਆਂ, ਰੈਪਲੀਕਾ ਬਣਾਈਆਂ ਸੀਗੀਆਂ ਬਿਲਡਿੰਗਸ ਦੀਆਂ, ਜਿੱਦਾਂ ਬੁਰਜ ਖਲੀਫਾ ਦੀ, ਐਫਲ ਟਾਵਰ ਵਗੈਰਾ ਦੀ। ਅੱਜ ਹਨੇਰੀ ਆਉਣ ਕਰਕੇ ਜਿਹੜਾ ਐਫਲ ਟਾਵਰ ਦਾ ਬਣਾਇਆ ਸੀ ਰੈਪਲੀਕਾ, ਉਹ ਥੱਲੇ ਡਿੱਗ ਗਿਆ ਤੇ ਉਹਦੇ ਥੱਲੇ ਇੱਕ ਰਵਿੰਦਰ ਕੁਮਾਰ ਮੁੰਡਾ ਸੀ ਕਲੀਚਪੁਰ ਦਾ, ਜਿਹੜਾ ਥੱਲੇ ਆਉਣ ਕਰਕੇ ਉਹਦੀ ਡੈਥ ਹੋ ਗਈ ਆ ਤੇ ਇੱਕ ਮੁੰਡਾ ਜ਼ਖਮੀ ਹੋਇਆ।
ਤੇ ਉਹਨੂੰ ਹਸਪਤਾਲ ਦੇ ਵਿੱਚ ਜਿਹੜੀ ਉਹਦੀ ਜੇਰੇ ਇਲਾਜ ਆ, ਤੇ ਬਾਕੀ ਅਸੀਂ ਇਹ ਵੈਰੀਫਾਈ ਕਰ ਰਹੇ ਹਾਂ ਵੀ ਇਹ ਕਿੱਦਾਂ ਡਿੱਗਿਆ, ਕਿੱਦਾਂ ਹਵਾ ਨਾਲ ਡਿੱਗਿਆ ਕਿ ਜਾਂ ਇਹਦਾ ਕੋਈ ਸਟਰਕਚਰ ਜਿਹੜਾ ਵੀਕ ਸੀ, ਉਸ ਕੋਈ ਵਜ੍ਹਾ ਟੈਕਨੀਕਲ ਸੀ ਕਿ ਕੁਦਰਤੀ ਫਾਲਟ ਸੀ।
ਤੇ ਪ੍ਰਬੰਧਕਾਂ ਖਿਲਾਫ ਕੋਈ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਪ੍ਰਬੰਧਕ?
ਬਿਲਕੁਲ ਕੀਤੀ ਜਾਏਗੀ ਜੀ।
ਪ੍ਰਬੰਧਕ ਪਤਾ ਲੱਗਾ ਹੁਣ ਫੋਨ ਬੰਦ ਕਰਕੇ ਗਾਇਬ ਹੋ ਗਿਆ ਜੀ।
ਕੋਈ ਨਹੀਂ ਜੀ, ਉਹਨਾਂ ਦਾ ਸਾਡੇ ਕੋਲ ਸਾਰਾ ਡਾਟਾ ਹੁੰਦਾ, ਇੱਦਾਂ ਫੋਨ ਬੰਦ ਕੀਤਿਆਂ ਨਹੀਂ ਗੱਲ ਮੁੱਕਣੀ। ਆਪਾਂ ਜੋ ਵੀ ਆ ਐਜ਼ ਪਰ ਲਾ ਜੋ ਐਕਸ਼ਨ ਹੋਊਗਾ ਉਹ ਲਿਆ ਜਾਏਗਾ।
ਸਰ, ਉਹਨਾਂ ਦੇ ਲੋਕਾਂ ਦਾ ਕਹਿਣਾ ਵਾ ਕਿ ਉਹਨੂੰ ਕੋਈ ਫਸਟ ਏਡ ਕੁਛ ਵੀ ਨਹੀਂ ਦਿੱਤਾ ਗਿਆ, ਸਿੱਧਾ ਚੁੱਕ ਕੇ ਤੇ ਮਤਲਬ ਹੋਸਪਿਟਲ ਲੈ ਗਏ। ਫਸਟ ਏਡ ਦਾ ਵੀ ਬੰਦੋਬਸਤ ਨਹੀਂ ਹੈਗਾ ਇੱਥੇ ਪ੍ਰੋਪਰ।
ਫਸਟ ਏਡ ਦਾ ਇਹ ਵੀ ਵੈਰੀਫਾਈ ਕਰਦੇ ਆ ਜੀ ਵੀ ਫਸਟ ਏਡ ਇੱਥੇ ਸੀਗੀ ਕਿ ਨਹੀਂ।
ਜਦੋਂ ਸਰ ਮੇਲਾ ਕਰਾਉਂਦੇ, ਕੋਈ ਫਸਟ ਏਡ ਦਾ ਪ੍ਰਬੰਧ ਨਹੀਂ ਕਰਦੇ ਕੋਈ ਇੱਥੇ ਟੀਮ ਕੋਈ?
ਇੱਥੇ ਜੀ ਸਾਰੀਆਂ ਪਰਮਿਸ਼ਨਾਂ ਲੈਣੀਆਂ ਪੈਂਦੀਆਂ ਨੇ ਇੱਥੇ, ਮਤਲਬ ਇਹ ਮੇਲਾ ਪਬਲਿਕਲੀ ਖੁੱਲ੍ਹਦਾ ਹੀ ਸ਼ਾਮ ਨੂੰ ਆ। ਉਹ ਹੁਣ ਇਹ ਵੈਰੀਫਾਈ ਕਰਨਾ ਵੀ ਉਹ ਪਹਿਲਾਂ ਅੰਦਰ ਕਿੱਦਾਂ ਆਇਆ, ਵੀ ਉਹਨੇ ਇੱਥੇ ਕੋਈ ਮਤਲਬ ਕਿਸੇ ਦੇ ਸ਼ੋਪ ਵਾਲੇ ਦੇ ਕਹਿਣ ਤੇ ਆਇਆ ਸੀ ਜਾਂ ਪ੍ਰਬੰਧਕਾਂ ਦੇ ਕਹਿਣ ਤੇ ਆਇਆ ਸੀ, ਇਹ ਵੀ ਗੱਲ ਵੈਰੀਫਾਈ ਕਰਨਾ।
ਠੀਕ ਹੈ ਜੀ।